ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਸਮਾਂ ਤੱਕ ਜਿਹੜੀ
ਯਸ਼ਪਾਲ ਮੇਰਾ ਨਾਮ ਆ ਤੇ ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਸੰਕੇਤਕ ਭੁੱਖ ਹੜਤਾਲ ਕੀਤੀ ਆ। ਇਸ ਸਬੰਧ 'ਚ ਕੀਤੀ ਆ ਵੀ ਪਹਿਲੀ ਸਾਨੂੰ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਏ ਸਾਡੀ। ਜਿਸ ਤਰ੍ਹਾਂ ਮੈਂ ਕੱਲ੍ਹ ਦਾ ਰਿਟਾਇਰ ਹੋਇਆ ਵਾਂ, ਮੈਨੂੰ ਕੋਈ ਬੈਨੀਫਿਟ ਨਹੀਂ ਮਿਲਿਆ। ਮੈਂ ਹੁਣ ਤੱਕ ਆਪਣੇ ਬੱਚਿਆਂ ਨੂੰ ਪੜ੍ਹਾਉਂਦਾ ਸੀਗਾ, ਆਪਣੇ ਉਹਨਾਂ ਦੀਆਂ ਫੀਸਾਂ ਦੇਣੀਆਂ, ਜੋ ਵੀ ਘਰ ਦਾ ਖਰਚਾ, ਸਭ ਕੁਝ ਮੇਰੀ ਤਨਖਾਹ ਤੇ ਹੀ, ਹੋਰ ਮੈਨੂੰ ਕੋਈ ਅਦਰ ਇਨਕਮ ਕੋਈ ਨਹੀਂ ਗੀ। ਤੇ ਹੁਣ ਮੇਰੀ ਤਨਖਾਹ ਬਿਲਕੁਲ ਬੰਦ ਹੋ ਕੇ ਇੱਕਦਮ ਹੀ ਮੈਂ 2-2.5 ਹਜ਼ਾਰ ਰੁਪਈਆ ਮੈਨੂੰ ਪੈਨਸ਼ਨ ਮਿਲੇਗੀ, ਉਹਦੇ ਨਾਲ ਮੈਂ ਗੁਜ਼ਾਰਾ ਕਿਸ ਤਰ੍ਹਾਂ ਕਰਾਂਗਾ? ਜਦ ਕਿ ਮੇਰੇ ਬੱਚੇ ਵੀ ਪੜ੍ਹ ਰਹੇ ਨੇ ਤੇ ਔਰ ਉਹਨਾਂ ਦੀਆਂ ਫੀਸਾਂ ਦੇਣੀਆਂ ਤੇ ਉਹਦੇ ਜੋ 2-2.5 ਹਜ਼ਾਰ ਰੁਪਈਆ ਮੈਨੂੰ ਮਿਲਣਾ, ਉਹਦੇ ਨਾਲ ਮੇਰੀ ਰੋਟੀ ਵੀ ਨਹੀਂ ਪੂਰੀ ਹੋਣੀ ਤੇ ਮੈਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗਾ ਕਿਸ ਤਰ੍ਹਾਂ? ਤੇ ਮੈਂ ਚਾਹੁੰਦਾ ਵਾਂ ਵੀ ਸਾਨੂੰ ਜਿਹੜੀ ਪੁਰਾਣੀ ਪੈਨਸ਼ਨ ਦੇ ਬੈਨੀਫਿਟ ਦਿੱਤੇ ਜਾਣ। ਅੱਜ ਮੈਂ ਬਿਲਕੁਲ ਖਾਲੀ ਹਾਂ ਤੇ ਮੇਰੇ ਪੱਲੇ ਕੁਛ ਨਹੀਂ ਪਿਆ ਵੀ। ਇਹ ਸਰਕਾਰ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਮੁਲਾਜ਼ਮਾਂ ਨਾਲ ਵੀ ਤੁਹਾਨੂੰ ਪੁਰਾਣੀ ਪੈਨਸ਼ਨ ਤੁਹਾਡੀ ਬਹਾਲ ਕਰਾਂਗੇ, ਸਾਡੀ ਸਰਕਾਰ ਬਣਾ ਦਿਓ। ਤੇ ਸਾਰਿਆਂ ਮੁਲਾਜ਼ਮਾਂ ਨੇ ਉਪਰਾਲਾ ਕਰਕੇ, ਉਦਮ ਕਰਕੇ ਤੇ ਇਹਨਾਂ ਨੂੰ 92 ਸੀਟਾਂ ਦਿਲਾਈਆਂ। ਤੇ ਇਹਨਾਂ ਨੇ ਇੱਕ ਅਧੂਰਾ ਜਿਹਾ ਨੋਟੀਫਿਕੇਸ਼ਨ ਜਾਰੀ ਕਰਕੇ ਉਹਦੇ 'ਚ ਕਿਹਾ ਵੀ ਟਰਮ ਐਂਡ ਕੰਡੀਸ਼ਨ ਜਿਹੜੀਆਂ ਉਹ ਬਾਅਦ 'ਚ ਦੱਸੀਆਂ ਜਾਣਗੀਆਂ ਤੇ ਪੁਰਾਣੀ ਪੈਨਸ਼ਨ ਤੁਹਾਡੀ ਬਹਾਲ ਕਰ ਦਿੱਤੀ ਗਈ। ਉਹ ਟਰਮ ਐਂਡ ਕੰਡੀਸ਼ਨ 'ਚ ਅਜੇ ਤੱਕ ਸਾਨੂੰ ਕੋਈ ਕਮੇਟੀ ਨਹੀਂ ਬਣਾਈ, ਕੋਈ ਸਾਨੂੰ ਕੁਛ ਨਹੀਂ ਪਤਾ ਵੀ ਕੀ ਕੰਡੀਸ਼ਨ 'ਚ ਰੱਖੀਆਂ ਵਾ ਤੇ ਨਾ ਉਹ ਲਾਗੂ ਕੀਤੀ ਗਈ ਆ। ਅਸੀਂ ਚਾਹੁੰਦੇ ਹਾਂ ਵੀ ਇਹ ਮਤਲਬ ਜਲਦੀ ਤੋਂ ਜਲਦੀ ਇਹਨੂੰ ਲਾਗੂ ਕੀਤਾ ਜਾਏ। ਜੇ ਨਹੀਂ ਲਾਗੂ ਕਰਦੇ ਤੇ ਸੰਘਰਸ਼ ਹੋਰ ਤਿੱਖਾ ਕੀਤਾ ਜਾਏਗਾ। ਜੇ ਦੂਸਰੀਆਂ ਬਣੀਆਂ ਸਰਕਾਰਾਂ ਇਸੇ ਮਤਲਬ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਤੇ ਖਾਸ ਕਰਕੇ ਮੁਲਾਜ਼ਮ ਵਰਗ ਨੇ ਉਹਨਾਂ ਸਰਕਾਰਾਂ ਦਾ ਵਿਰੋਧ ਕਰਕੇ ਤੇ ਇਹਨਾਂ ਨੂੰ 92 ਸੀਟਾਂ ਦਵਾਈਆਂ ਵਾ। ਤੇ ਔਰ ਕਈ ਇਹੋ ਜਿਹੀਆਂ ਪਾਰਟੀਆਂ ਵੀ ਹੈਗੀਆਂ ਜਿਹੜੀਆਂ ਦੋ ਤਿੰਨ ਸੀਟਾਂ ਤੇ ਸੀਮਿਤ ਰਹਿ ਗਈਆਂ ਜਾਂ ਜ਼ੀਰੋ ਸੀਟ ਤੇ। ਤੇ ਮੈਂ ਸਮਝਦਾ ਵਾਂ ਵੀ ਜੇ ਇਹ ਵੀ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਇਹ ਵੀ ਅਰਸ਼ ਤੋਂ ਫਰਸ਼ ਤੇ ਆਉਣ ਲੱਗਿਆਂ ਦੇਰ ਨਹੀਂ ਲੱਗਣੀ। ਬਹੁਤ ਨਜ਼ਦੀਕ ਚੋਣਾਂ ਆ ਰਹੀਆਂ, ਕੋਈ ਜ਼ਿਆਦਾ ਖਾਸ ਟਾਈਮ ਨਹੀਂ ਗਾ ਰਹਿ ਗਿਆ। ਜੇ ਇੰਨੇ ਸਮੇਂ ਦੇ ਵਿੱਚ ਇਹ ਕਰ ਦਿੰਦੇ ਨੇ ਤੇ ਠੀਕ ਵਾ, ਨਹੀਂ ਤੇ ਹੋ ਸਕਦਾ ਹੈ ਇਹ ਮਤਲਬ ਇੱਕ ਦੋ ਸੀਟ, 92 ਸੀਟਾਂ ਤੇ ਬਹੁਤ ਦੂਰ ਦੀ ਗੱਲ, ਇੱਕ ਦੋ ਸੀਟ ਨੂੰ ਵੀ ਤਰਸਣਗੇ ਆਉਣ ਵਾਲੇ ਸਮੇਂ 'ਚ।
ਸਰ, ਅੱਜ ਦੀ ਜਿਹੜੀ ਭੁੱਖ ਹੜਤਾਲ ਕੀਤੀ ਗਈ ਹੈ, ਇਕੱਲੀ ਗੁਰਦਾਸਪੁਰ ਵਿੱਚ ਕੀਤੀ ਗਈ ਜਾਂ ਪੰਜਾਬ ਭਰ ਵਿੱਚ?
ਨਹੀਂ, ਪੂਰੇ ਪੰਜਾਬ ਦੇ ਵਿੱਚ ਸਾਡੇ ਵੱਖਰੇ ਵੱਖਰੇ ਮਤਲਬ ਜਗ੍ਹਾ ਤੇ ਕੀਤੀ ਗਈ ਹੈ।
ਕੋਈ ਮੰਗ ਪੱਤਰ ਵੀ ਤੁਹਾਡੇ ਵੱਲੋਂ ਤਿਆਰ ਕੀਤਾ ਗਿਆ ਕੋਈ ਤੁਹਾਡੀ ਜਥੇਬੰਦੀ ਸਾਂਝੇ ਤੌਰ ਤੇ ਕੋਈ?
ਹਾਂਜੀ, ਹਾਂਜੀ, ਹਾਂਜੀ। ਮੰਗ ਪੱਤਰ ਤੇ ਅਜੇ ਅਸੀਂ ਡਿਸਟ੍ਰਿਕਟ ਲੈਵਲ ਤੇ, ਬਲਾਕ ਲੈਵਲ ਤੇ ਕਰਨ ਰਹੇ ਹਾਂ। ਜੇ ਮਤਲਬ ਸਾਡੀ ਸੁਣਵਾਈ ਨਹੀਂ ਹੋਈ ਤੇ ਅਸੀਂ ਪੰਜਾਬ ਲੈਵਲ ਤੇ ਪੂਰਾ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਤਾਂ ਕੀ ਤੁਹਾਡਾ ਅਗਲਾ ਸਟੈਪ ਹੈ?
ਅਸੀਂ ਅਗਲਾ ਸਟੈਪ, ਸਟੈਪ ਬਾਈ ਸਟੈਪ, ਜਿੱਥੋਂ ਤੱਕ ਸਾਡੀ ਪਾਵਰ ਸਰਕਾਰ ਨੂੰ ਅਸੀਂ ਦਿਖਾਵਾਂਗੇ ਵੀ ਕੀ ਕੁਛ ਕਰ ਸਕਦੇ ਹਾਂ। ਇਹ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਵਾ ਵੀ ਜੇ ਸਾਨੂੰ 92 ਸੀਟਾਂ ਦਵਾ ਸਕਦੇ ਆ, ਇਹਨਾਂ 'ਚ ਪਾਵਰ ਹੀ ਤੇ 92 ਸੀਟਾਂ ਦਵਾਈਆਂ ਵਾ, ਤੇ ਜੇ ਸਾਡੀ ਗੱਲ ਨਾ ਮੰਨੀ ਗਈ ਤੇ ਉਹ ਸਰਕਾਰ ਨੂੰ ਉਹ ਬਹੁਤ ਚੰਗੀ ਤਰ੍ਹਾਂ ਸਰਕਾਰ ਜਾਣਦੀ ਆ ਤੇ ਅਸੀਂ ਕੀ ਕਰ ਸਕਦੇ।
ਕੋਈ ਨੁਮਾਇੰਦਾ ਪੁੱਜਿਆ ਕੋਈ ਸਰਕਾਰੀ?
ਨਹੀਂ, ਇੱਥੇ ਕੋਈ ਨੁਮਾਇੰਦਾ ਨਹੀਂ ਪਹੁੰਚਿਆ।
ਕੀ ਨਾਮ ਆ ਜਿਹੜੀ ਅੱਜ ਇਹ ਤੁਹਾਡੇ ਵੱਲੋਂ ਭੁੱਖ ਹੜਤਾਲ ਕੀਤੀ ਗਈ ਆ, ਕਿਹੜੇ ਸਬੰਧ 'ਚ ਕੀਤੀ ਗਈ ਹੈ?
ਜੀ ਸਰ, ਮੈਂ ਅਮਰਜੀਤ ਸਿੰਘ, ਕੋ ਕਨਵੀਨਰ ਸੂਬਾ ਕਮੇਟੀ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ, ਜ਼ਿਲ੍ਹਾ ਕਨਵੀਨਰ ਗੁਰਦਾਸਪੁਰ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ। ਅੱਜ ਦੀ ਜਿਹੜੀ ਸਾਡੀ ਭੁੱਖ ਹੜਤਾਲ ਆ, ਇੱਕ ਸੰਕੇਤਕ ਭੁੱਖ ਹੜਤਾਲ ਆ ਕਿ ਜਿਹੜਾ ਸਾਡਾ 18 ਨਵੰਬਰ 2022 ਨੂੰ ਆਪਣੀ ਆਪ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸਾਡੀ ਪੁਰਾਣੀ ਪੈਨਸ਼ਨ ਲਾਗੂ ਕਰਨ ਲਈ, ਜਿਹਦੇ ਉੱਤੇ ਅੱਜ ਤੱਕ ਇੱਕ ਵੀ ਕਦਮ ਜਰਾ ਕਿ ਨਹੀਂ, ਇੱਕ ਵੀ ਕਦਮ ਅੱਗੇ ਨਹੀਂ ਵਧਾਇਆ ਗਿਆ। ਅੱਜ ਵੀ ਕੋਈ ਬੈਨੀਫਿਟ ਉਹਦੇ ਵਿੱਚ ਸਾਨੂੰ ਕੋਈ ਵੀ ਨਹੀਂ ਮਿਲਿਆ, ਨਾ ਹੀ ਕਿਸੇ ਤਰ੍ਹਾਂ ਦਾ। ਉਸ ਨੋਟੀਫਿਕੇਸ਼ਨ ਨੂੰ ਲਾਗੂ ਕਰਵਾਉਣ ਲਈ ਅੱਜ ਦੀ ਅਸੀਂ ਸੰਕੇਤਕ ਭੁੱਖ ਹੜਤਾਲ ਆਪਣੇ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰੀ ਜਿਹੜੀ ਆ ਕਰ ਰਹੇ ਹਾਂ। ਤੇ ਜੇ ਅੱਜ ਦੀ ਭੁੱਖ ਹੜਤਾਲ ਤੋਂ ਬਾਅਦ ਕੋਈ ਸਰਕਾਰ ਕੋਈ ਕਾਰਵਾਈ ਜਾਂ ਕੋਈ ਉਸ ਨੋਟੀਫਿਕੇਸ਼ਨ ਦੇ ਸੰਬੰਧ ਵਿੱਚ ਨਹੀਂ ਲੈਂਦੀ, ਤਾਂ ਅਸੀਂ ਜਿਹੜਾ ਆਪਣਾ ਸੰਘਰਸ਼ ਹੈ ਇਹਨੂੰ ਹੋਰ ਤਿੱਖਾ ਕਰਨ ਜਾ ਰਹੇ ਹਾਂ।